ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਤੇ so called social media. Social media ਠੀਕ ਹੈ, ਸੋਸ਼ਲ ਤਾਂ ਹੈ, ਬਟ there are ਮੋਰ, ਅੱਜਕੱਲ more than social, it has become anti social. ਇਹਦੇ 'ਚ ਕਈ ਜਿਹੜੀ ਇਸ ਕਿਸਮ ਦੀਆਂ ਗੱਲਾਂ ਆ ਰਹੀਆਂ, ਇੱਕ ਨੈਰੇਟਿਵ ਬਿਲਡ ਕੀਤਾ ਜਾ ਰਿਹਾ ਸਰ ਵੀ ਆਹ ਜਿਹੜਾ ਹੜ੍ਹ ਆਇਆ, ਬੀਜੇਪੀ ਨੇ ਕਰਵਾਤਾ ਜੀ, ਸੈਂਟਰ ਗਵਰਨਮੈਂਟ ਨੇ ਕਰਵਾਤਾ ਪੰਜਾਬ ਦੇ ਖਿਲਾਫ, ਪੰਜਾਬ ਨੂੰ ਡੋਬਣ ਦਾ ਇੱਕ ਬਹੁਤ ਹੀ ਕਹਿੰਦਾ ਕੋਝੀ ਚਾਲ ਹੈ। ਉਹਦੇ ਵਿੱਚ ਕਈ ਉਹ ਬਣ ਕੇ ਰੀਲਸ ਚੱਲ ਰਹੀਆਂ, ਜਿਹਦੇ ਵਿੱਚ ਆਰਟੀਫੀਸ਼ੀਅਲ ਉਹਦੇ ਨਾਲ ਇੰਟੈਲੀਜੈਂਸ ਨਾਲ ਮੇਰੇ ਵਰਗੇ ਦੀ ਫੋਟੋ ਤੋਰ ਰੱਖੀ ਹੈ, ਮਾਨਯ ਪ੍ਰਧਾਨ ਮੰਤਰੀ ਦੇ ਤੇ ਸਾਡੇ ਹੋਰ ਸਾਥੀਆਂ ਦੀ ਫੋਟੋ ਉਸ 'ਚ ਚਲਾ ਕੇ ਜੀ ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਕਰਕੇ ਪੰਜਾਬ ਡੁਬੋ ਦਿਆਂਗੇ ਜੀ, ਫਿਰ ਇਹ ਕਰਾਂਗੇ, ਫਿਰ ਉਹ ਕਰਾਂਗੇ, ਤੇ ਕਰਕੇ ਚੱਲ ਰਿਹਾ ਸਾਹਿਬ। ਉਹਦੇ ਤੇ ਵੀ ਗੱਲ ਕਰਨਾ ਅੱਜ ਬਣਦਾ, ਕਿਉਂਕਿ ਆਹ ਮਸਲਾ ਇਕੱਲੇ ਪੰਜਾਬ ਦਾ ਜਾਂ ਬੀਜੇਪੀ ਦਾ ਨਹੀਂ ਸਾਹਿਬ, ਇੱਕ ਆਪਾਂ ਜ਼ਹਿਰ ਬੀਜ ਰਹੇ ਹਾਂ ਸਰ। ਪੰਜਾਬ ਨੇ ਉਹ ਮਾੜੇ ਦਿਨ ਦੇਖੇ। ਪੰਜਾਬ ਇਜ਼ ਕਹਿੰਦਾ ਪੰਜਾਬ ਦਿਲ ਹੈ ਸਾਹਿਬ ਹਿੰਦੁਸਤਾਨ ਦਾ, ਸਿਰਮੌਰ ਹੈ। ਉਹਦੇ ਇਸ ਕਿਸਮ ਦੀਆਂ ਇੱਥੇ ਗੱਲਾਂ ਚੱਲਣ। ਮੈਂ ਦੇਖੋ, ਇੱਥੇ ਆਉਣ ਤੋਂ ਪਹਿਲਾਂ ਮੈਂ ਪੁਲਿਸ ਕੰਪਲੇਂਟ ਪਾਰਟੀ ਨੂੰ ਦੇ ਕੇ ਆਏ ਹੁਣ, ਪਰ ਮੈਂ ਚਾਹੇ ਸਾਡੇ ਰਾਜਨੀਤਿਕ ਵਿਰੋਧ ਹੈਗੇ ਇਹਨਾਂ ਨਾਲ, ਕਿਹਨੇ ਪਾਇਆ ਹੋਣਾ, ਸਾਹਮਣੇ ਤਾਂ ਦੋ ਹੀ ਹੈ, ਆਮ ਆਦਮੀ ਪਾਰਟੀ ਤੇ ਸਾਡੇ ਵਾਲੇ ਮੇਰੇ ਪੁਰਾਣੇ ਸਾਥੀ ਜਿਹੜੇ ਹੈ, ਪਰ ਮੈਂ ਕਿਸੇ ਦਾ ਨਾਂ ਨਹੀਂ ਪਾਇਆ। ਮੈਂ ਇੰਨਾ ਹੀ ਲਿਖਿਆ ਵੀ ਪੂਰੀ ਜਾਂਚ ਕਰਕੇ ਜੋ ਕੋਈ ਵੀ ਇਸ ਕਿਸਮ ਦੀਆਂ ਘਟੀਆ ਸੋਚ ਕਰ ਰਿਹਾ, ਉਹਦੇ ਤੇ ਢੁਕਵੀਂ ਕਾਰਵਾਈ ਹੋਵੇ, ਮੁੜ ਕੇ ਕੋਈ ਇਸ ਕਿਸਮ ਦਾ ਜ਼ਹਿਰ ਨਾ ਬੀਜੇ ਸਾਹਿਬ।